ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਦੇ ਚਾਰ ਨਗ ਲੈ ਕੇ ਆਏ ਆ, ਚਾਰੇ ਵੱਛੀਆਂ ਵਾ, ਇੱਕ ਥੋੜੀ ਵੱਡੀ ਆ, ਬਾਕੀ ਛੋਟੇ ਨਗ ਆ ਤਿੰਨ ਬਾਈ ਕੋਲੇ, ਇੱਕ ਤਾਂ ਬੰਨ ਦੇ ਤਿਆਰ ਹੀ ਹੈਗੀ। ਵੱਛੀਆਂ ਦੇਖਾ ਗਾਈਆਂ ਤਿਆਰ ਹੁੰਦੀਆਂ ਵਾ, ਵੱਛੇ ਚੰਗੀ ਜ਼ਿਆਦਾ ਬਰੀਡ ਵਾਲੀਆਂ ਵਾ। ਜਿਹੜਾ ਤੁਹਾਨੂੰ ਨਗ ਪਸੰਦ ਆਇਆ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਚਾਰਾਂ ਵੱਛੀਆਂ ਬਾਰੇ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਨਾਮ ਬਾਈ ਜੀ ਮੇਰਾ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 9781935553 ਜੀ।
ਠੀਕ ਹੈ ਬਾਈ, ਵੱਡੀ ਵੱਛੀ ਸ਼ੁਰੂ ਕਰ ਲਈ ਬਾਈ।
ਹਾਂਜੀ।
ਕਿੰਨੀ ਉਮਰ ਬਾਈ ਇਹਦੀ?
ਇਹ ਬਾਈ ਹੈਗੀ ਆ 15 ਮਹੀਨਿਆਂ ਦੀ ਵੱਛੀ ਹੈਗੀ ਆ।
ਦੰਦੋਂ ਬਾਈ?
ਇਹ ਦੋਂਦੇ ਕੱਢਦੀ ਆ ਜੀ।
ਕੱਢਦੀ ਆਉਂਦੀ ਆ?
ਹਾਂਜੀ।
ਕੱਢ ਲਈ ਬਾਹਰ ਨੂੰ ਮਾੜੀ ਜੀ। ਲਓ ਜੀ ਦੋਸਤੋ, 15 ਮਹੀਨੇ ਦੀ ਉਮਰ ਆ, ਦੋ ਦੰਦ ਚੱਕਦੀ ਆਉਂਦੀ ਹੈਗੀ, ਹਜੇ ਲਗਭਗ ਟੀਕਾ ਲੈਣ ਦੇ ਤਿਆਰ ਹੀ ਆ। ਇੱਕ ਅੱਧੀ ਬੋਰੀ ਜੇ ਆਪਾਂ ਚੰਗੀ ਡੇਅਰੀ ਪ੍ਰੋਟੀਨ ਫੀਡ ਦੀ ਪਾ ਦਿਆਂਗੇ ਇਹਨੂੰ ਤਾਂ ਇਹਨੇ ਟੀਕਾ ਲੈਣਾ ਆ ਹੋਰ ਮਹੀਨੇ ਤੱਕ ਇਹਨੇ। ਕੱਦ ਕਾਠ ਚੰਗਾ, ਵਜਨ ਵਜਨ ਬਹੁਤ ਆ, ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਬੋਦੀ ਬੂਦੀ ਚੰਗੀ ਹੈਗੀ, ਨਿੱਕਾ ਕੰਨ ਆ। ਬਾਈ ਕੋਈ ਹੈ ਰਿਕਾਰਡ ਕਿ ਨਹੀਂ?
ਨਹੀਂ ਬਾਈ, ਆਪਾਂ ਨੂੰ ਇਹ ਰਿਕਾਰਡ ਦਾ ਨਹੀਂ ਪਤਾ, ਪਰ ਹੈ ਫੁੱਲ ਬਰੀਡ ਵਾਲੀ, ਸਾਹਮਣੇ ਆਪ ਹੀ ਦੱਸਦੀ ਹੈ ਵੱਛੀ।
ਹਾਂਜੀ।
ਹਾਂ, ਸੰਭੀ ਪਲੀ ਵੀ ਆ ਬਾਕੀ।
ਲੋ ਦੋਸਤੋ, ਸਮੀ ਪਲੀ ਚੰਗੀ ਆ ਗਈ, ਇਹਨੂੰ ਦੱਸਿਆ ਹੀ ਆ ਵਾ, ਬਸ ਤਿਆਰ ਹੀ ਆ ਟੀਕਾ ਲੈਣ ਨੂੰ, ਹੋਰ ਮਹੀਨੇ ਟੀਕਾ ਦਵਾਉਣ ਲੈ ਜਾਵੇ।
ਹਾਂਜੀ ਹਾਂ।
ਹਾਂ, ਟੀਕਾ ਲੈਣ ਨੂੰ ਤਿਆਰ ਆ। ਚਾਰ ਹੀ ਥਣ ਆਗੇ, ਸੋਹਣੇ ਥਣ ਆ ਗੁਲਾਬੀ ਦੁੱਧ, ਜਿਵੇਂ ਝੋਲੀ ਆ ਵੱਛੀ ਦੀ, ਚੰਗੀ ਜਾਤ ਬਰੀਡ ਵਾਲੀ, ਚੰਗੇ ਟੀਕੇ ਦੀ ਹੋਊਗੀ।
ਗੁਲਾਬੀ ਥਣ।
ਬਾਕੀ ਬਾਈ ਨੂੰ ਝੂਠ ਨਹੀਂ ਮਾਰਿਆ ਐਵੇਂ ਬਰੂਡ ਦੀ ਕਹੀ ਜਾਵੇ, ਹੋਰ ਕਿਸੇ ਦੀ ਕਹੀ ਜਾਵੇ, ਜੋ ਪ੍ਰੋਪਰ ਕਾਰਡ ਬਾਈ ਕਹਿੰਦਾ ਆਪਣੇ ਕੋਲ ਹੈ ਨਹੀਂਗਾ। ਮੁੱਲ ਬਾਈ ਇਹਦਾ ਜੀ?
ਇਹਦਾ ਬਾਈ 20,000 ਰੁਪਈਆ ਜੀ।
ਵਿੱਚ
ਮੰਗਣ ਨੂੰ ਤਾਂ ਆਪਾਂ 25 30 ਮੁੱਲ ਕਰ ਦਈਏ।
ਹਾਂਜੀ ਹਾਂਜੀ।
ਹੁਣ ਐਡੀ ਵੱਛੀ ਆ, ਤੁਹਾਨੂੰ ਪਤਾ ਵੀ 35 40 ਹਜ਼ਾਰ ਖਾ ਗਈ ਹੋਊਗੀ ਹਨਾ ਇਹ।
ਹਾਂਜੀ ਹਾਂਜੀ।
ਇਹਦਾ 20,000 ਰੁਪਈਆ ਬਾਈ, ਜਾਇਜ਼ ਜਿਹਾ ਮੁੱਲ ਆ।
ਵਿੱਚ ਵਿੱਚੋਂ ਕੋਈ ਛੋਟ ਛੱਪਾ ਕਰ
ਕਰ ਦਿਆਂਗੇ, ਮਾਨ ਤਾਨ ਕਰ ਦਿਆਂਗੇ ਇਹਦਾ ਬੰਦੇ ਦਾ, ਕੋਈ ਚੱਕਰ ਨਹੀਂ ਗਾ।
ਠੀਕ ਆ।
ਹਾਂ, ਬਾਕੀ ਜੇ ਕਿਸੇ ਨੇ ਉੱਦਾਂ ਮੰਗਾਉਣੀਆਂ ਹੋਣਗੀਆਂ ਫੋਨ ਤੇ ਵੀ, ਤੇ ਆਪਾਂ ਨੂੰ ਡਿਲੀਵਰੀ ਦਾ ਵੀ ਆਪਣੇ ਕੋਲ ਪ੍ਰਬੰਧ ਹੈਗਾ, ਉਹ ਕਰ ਲਾਂਗੇ ਆਪਾਂ।
ਹਾਂਜੀ, ਠੀਕ ਆ ਜੀ। ਲੋ ਦੋਸਤੋ, ਜਮਾਂ ਜਾਇਜ਼ ਡਿਮਾਂਡ ਆ 20,000 ਰੁਪਈਆ, ਨਹੀਂ ਤੇ 25 25 30 30 ਹਜ਼ਾਰ ਮੰਗਦੇ ਜੇ ਆਪਾਂ ਘਰੇ ਤਿਆਰ ਕਰਨੀ ਹੁੰਦੀ। ਹੁਣ ਨੂੰ 30 35 ਆਪਣੇ ਕੋਲ ਇਹਨੇ ਖਾਧਾ ਹੋਣਾ ਸੀਗਾ। ਤੁਹਾਨੂੰ ਤਿਆਰ ਵੱਛੀ ਮਿਲ ਜਾਣੀ ਹੈਗੀ, ਬਸ ਤੁਹਾਨੂੰ ਮਹੀਨਾ ਖੰਡ ਸੇਵਾ ਕਰਨ ਲੋੜ ਆ, ਟੀਕਾ ਇਹ ਲੈ ਜਾਣਾ ਵਾ ਤੇ ਵਹਿੜ ਤੁਹਾਡੀ ਘਰ ਦੀ ਚੰਗੀ ਵਹਿੜ ਫੁੱਲ ਜਾਤ ਬਰੀਡ ਵਾਲੀ ਤੇ ਰਿਕਾਰਡ ਨੂੰ ਤਿਆਰ ਹੋ ਜਾਣੀ ਆ।
ਕੱਦ ਵੇਖ ਲਓ ਬਾਈ, ਕੱਦ ਵੇਖ ਲਓ ਇਹਦਾ।
ਹਾਂ, ਕੱਦ ਵੀ ਦਿਸੀ ਜਾਂਦਾ, ਵੱਡੀ ਫੁੱਲ ਆ।
ਹਾਂ, ਤਕਰੀਬਨ 4.5 5 ਫੁੱਟ ਕੱਦ ਦਾ।
ਹਾਂਜੀ, ਜਾਤ ਬਰੀਡ ਬਹੁਤ ਆ ਗਈ, ਬੋਦੀ ਬਾਦੀ ਚੰਗੀ ਆ ਗਈ। ਹਾਂਜੀ, 2 ਨੰਬਰ ਤੇ ਬਾਈ।
ਇਹ ਖੀਰ ਹੋਈ ਆ ਵੱਛੀ ਬਈ।
ਠੀਕ ਆ ਬਾਈ, ਉਮਰ?
ਇਹ ਹੋਈ ਆ 9 ਮਹੀਨਿਆਂ ਦੀ।
ਠੀਕ ਆ ਦੋਸਤੋ, ਕੱਦ ਕਾਠ ਇਹ ਵੀ ਚੰਗਾ, ਸਮਝ ਭਲੀ ਵੀ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਬਹੁਤ ਹੈਗਾ।
ਹਾਂ, ਰਾਜੀ ਰੂਜੀ ਬਹੁਤ।
ਉਮਰ ਇਹਦੀ 9 ਕੁ ਮਹੀਨੇ ਆ ਗਈ, ਇਹ ਖੀਰੀ ਆ ਗਈ। ਵੱਛੀਆਂ ਚੰਗੀਆਂ ਬਾਈ ਸਾਰੀਆਂ, ਕੋਈ ਲਿੱਸੀ ਫਿੱਕੀ ਨਹੀਂ, ਕੋਈ ਉਹ ਜੀ ਮਰੀਆਂ ਹੰਬੀਆਂ ਜਿਹੀਆਂ ਨਹੀਂ ਗੀਆਂ, ਚੰਗੀਆਂ ਵੱਛੀਆਂ ਵਾ।
ਹਾਂ,
ਝੋਲੀ ਚੰਗੀ ਆ ਗਈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਣ ਆ ਗਏ।
ਚਾਰ ਹੀ।
ਮੁੱਲ ਇਹਦਾ ਬਾਈ?
ਇਹਦਾ 15,000 ਹੈ। ਜੇ ਕੋਈ ਜੋੜਾ ਲੈਂਦਾ ਹੈਗਾ ਤਾਂ ਆਪਾਂ ਮਾਣ ਤਾਨ ਵੱਧ ਕਰ ਦਿਆਂਗੇ।
ਵਿੱਚੋਂ ਹਾਂਜੀ। ਲੋ ਦੋਸਤੋ, ਬਾਈ ਵੱਲੋਂ ਆਫਰ ਹੀ ਹੈ, ਜੇ ਜੋੜਾ ਲੈ ਜਾਓਗੇ ਤਾਂ ਮਾਣ ਤਾਨ ਵੱਧ ਹੋ ਜਾਊਗਾ, ਕਿਉਂਕਿ ਵੱਛੀਆਂ ਤੋਂ ਹੀ ਗਾਵਾਂ ਤਿਆਰ ਹੋਣੀਆਂ ਵਾ ਤੇ ਜੇ ਆਪਾਂ ਵੱਛੀਆਂ ਸਾਂਭਾਂਗੇ ਤਾਂ ਚੰਗੀਆਂ ਵਹਿੜਾਂ ਤਿਆਰ ਕਰ ਲਾਂਗੇ। ਪ੍ਰਿੰਟ ਬਣਾਉਂਦਾ ਵੱਛੇ ਦਾ ਵੀ ਬਹੁਤ ਸੋਹਣਾ ਵਾ, ਤੁਸੀਂ ਵੇਖ ਸਕਦੇ ਹੋ, ਬੋਦੀ ਬਾਦੀ ਚੰਗੀ ਆ।
ਪ੍ਰਿੰਟ ਨਿੱਕਾ ਕੰਨ ਆ, ਪ੍ਰਿੰਟ ਪੂਰਾ ਫੁੱਲ
ਹਾਂ, ਨਿੱਕਾ ਕੰਨ ਤੇ ਵੇਖ ਸਕਦੇ ਹੋ, ਪ੍ਰਿੰਟ ਦੋਨਾਂ ਵੱਛੀਆਂ ਦੇ ਬਹੁਤ ਚੰਗਾ। ਇੱਕ ਜਰਸੀ ਆ ਬਾਈ ਕੋਲ 4 ਨੰਬਰ ਤੇ। ਬਸ 3 ਨੰਬਰ ਬਾਰੇ ਪੁੱਛ ਲਗੇ ਬਾਈ ਤੋਂ। ਹਾਂਜੀ ਬਾਈ, 3 ਨੰਬਰ ਬਾਰੇ ਜੀ।
ਇਹ ਵੀ ਬਈ ਦੋਂਦੇ ਕੱਢਦੀ ਆ ਵੱਛੀ ਤੇ ਰਾਜੀ ਰੂਜੀ ਫੁੱਲ, ਝੋਲੀ ਬਹੁਤ ਸੋਹਣੀ ਝੋਲੀ ਦਿਖਾ ਦੋ, ਗੱਭਣ ਵਾਲੀ ਝੋਲੀ ਜਮਾਂ।
ਠੀਕ ਆ ਜੀ। ਠੀਕ ਆ ਜੀ, ਤੋਰ ਲਈ ਮਾੜੀ ਜੀ।
ਹਾਂਜੀ
ਦੋਸਤੋ, ਵਜਨ ਨੂੰ ਇਹਦਾ ਵੀ ਬਹੁਤ ਆ ਬਾਈ, ਦੋ ਦਿਨਾਂ ਦਾ ਇਹ ਚੱਕਦੀ ਹੈਗੀ। ਉਮਰ ਲਗਭਗ ਇਹਦੀ ਵੀ ਹੋਊਗੀ 13-14 ਮਹੀਨੇ।
ਹਾਂਜੀ,
ਝੋਲੀ ਤੁਸੀਂ ਚੈੱਕ ਕਰ ਲਓ, ਝੋਲੀ ਹੁਣੇ ਹੀ ਚੰਗੀ ਪੜਦੀ ਆਉਂਦੀ ਹੈਗੀ।
ਗੱਭਣ ਵਾਲੀ ਝੋਲੀ
ਬਸ ਕੋਈ ਬਾਹਲੀਆਂ ਨਿੱਕੀਆਂ ਨਹੀਂ ਬਾਈ ਦੇ ਵੱਛੀਆਂ, ਬਸ ਥੋੜ੍ਹੀ ਥੋੜ੍ਹੀ ਸੇਵਾ ਭਾਲਦੇ ਆ ਮਹੀਨਾ ਮਹੀਨਾ ਹੀ, ਚੰਗੀ ਸੇਵਾ ਆਪਣੀ ਫੀਡ ਦੀਆਂ ਬੁਰਗਾਂ ਜਦੋਂ ਪਾ ਦਿਓਗੇ ਦੋਸਤੋ, ਮਹੀਨੇ ਨੂੰ ਟੀਕੇ ਲੈਣੇ ਵੱਛੀਆਂ ਨੇ, ਉਹਦਾ ਦੋਵਾਂ ਨੂੰ ਲੈ ਜਾਣਾ। ਚੰਗੀਆਂ ਵੱਛੀਆਂ, ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਸਾਰੀ ਵਾਈਟ ਹੀ ਹੈਗੀ, ਕੋਈ ਕੋਈ ਕਾਲਾ ਡਾਬਾ ਵਿੱਚ ਤੁਸੀਂ ਵੇਖ ਸਕਦੇ ਹੋ। ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਕੰਨ ਆ ਕੇ, ਬੋਦੀ ਬਾਦੀ ਸੋਹਣੀ ਹੈਗੀ। ਝੋਲੀ ਤੁਹਾਨੂੰ ਚੈੱਕ ਕਰਾ ਦਾਂ ਨੇੜੇ ਤੋਂ, ਆਹ ਤੁਸੀਂ ਵੇਖ ਲਓ ਝੋਲੀ ਹੁਣੇ ਕਿੰਨੀ ਚੰਗੀ ਤਿਆਰ ਕੀਤੀ ਹੈ ਇਹਦੀ।
ਬਹੁਤ ਸੋਹਣਾ ਥਣ
ਜਦੋਂ ਤੱਕ ਇਹਨੇ ਬਾਨਾ ਜਾ ਕੇ ਤਿਆਰ ਸੂਣਾ ਵਾ, ਉਦੋਂ ਤੱਕ ਝੋਲੀ ਇਹਨੇ ਫੁੱਲ ਚੰਗੀ, ਬਹੁਤ ਚੰਗੀ ਲੇਵੀ ਹੋਈ, ਥਣ ਬਹੁਤ ਚੰਗਾ ਕੱਢੂਗੀ ਇਹ, ਖਾਣੋਂ ਹੀ ਕਾਲਾ ਕੱਢੂਗੀ ਪੂਰਾ ਮੱਝਾਂ ਵਰਗਾ ਮੋਟਾ।
ਹਾਂ, ਮੋਟਾ ਥਣ ਪੂਰਾ।
ਮੁੱਲ ਬਾਈ ਇਹਦਾ?
ਇਹਦਾ ਮੁੱਲ ਬਈ 15,000 ਰੁਪਏ।
ਵਿੱਚੋਂ ਮਾਣ ਤਾਣ
ਕਰ ਦਾਂਗੇ ਬਈ, ਕੋਈ ਗੱਲ ਨੀ, ਮਾਨ ਤਾਨ ਤਾਂ ਜ਼ਰੂਰ ਕਰਾਂਗੇ।
ਠੀਕ ਹੈ ਜੀ। ਜਰਸੀ ਪਰ ਦੱਸ ਦੇ ਬਾਈ।
ਹਾਂ, ਬਾਕੀ ਇਹ ਬਈ 9 ਮਹੀਨਿਆਂ ਦੀ ਵੱਛੀ ਹੈ, ਖੀਰ ਕੋਈ ਹੈ ਤਾਂ।
ਠੀਕ ਹੈ ਜੀ।
ਹਾਂ, ਬਾਕੀ ਥਣ ਥੂਣ ਚੈੱਕ ਕਰੋ, ਪੰਜਾਬ ਵਾਲੀ ਜਰਸੀ ਹੈ ਇਹ।
ਠੀਕ ਹੈ ਜੀ। ਲਓ ਜੀ ਦੋਸਤੋ, ਪੰਜਾਬ ਵਾਲੀ ਜਰਸੀ ਆ ਗਈ। ਤਿੰਨ ਤੁਹਾਨੂੰ HF ਦਿਖਾਈਆਂ, ਫੁੱਲ ਜ਼ਿਆਦਾ ਚੰਗੀਆਂ ਵਹਿੜਾਂ। ਕੋਈ ਪ੍ਰੋਪਰ ਕਾਰਡ ਤਾਂ ਇਹਨਾਂ ਦਾ ਹੈ ਨਹੀਂਗਾ, ਪਰ ਉਹ ਚੰਗੀ ਪ੍ਰਿੰਟ ਬਹੁਤ ਚੰਗਾ ਇਹਨਾਂ ਦਾ।
ਬਈ ਹੁਣ ਕਹਿਣ
ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਪੰਜਾਬ ਵਾਲੀ ਜਰਸੀ ਆ, ਬੋਦੀ ਬਾਦੀ ਚੰਗੀ ਆ।
ਗੱਲ ਪਤਾ ਕੀ ਆ ਬਈ, ਆਪਾਂ ਐਵੇਂ ਆਪਦੇ ਕੋਲੋਂ ਝੂਠ ਤਾਂ ਮਾਰਨਾ ਨਹੀਂ, ਕੁਆਲਿਟੀ ਸਾਹਮਣੇ ਦੱਸ ਦੀ ਜਾਨਵਰ ਦੀ ਹਨਾ।
ਹਾਂਜੀ ਹਾਂਜੀ
ਬਾਕੀ ਜਿਹਨੂੰ ਪਰਖ ਅਗਲੇ ਨੇ ਆਪੇ ਕਰ ਲੈਣੀ ਆ।
ਹਾਂਜੀ, ਖੀਰੀ ਵੱਛੀ ਹੈਗੀ, ਨਿੱਕਾ ਕੰਨ ਆ, ਬੋਦੀ ਬਾਦੀ ਇਹਦੀ ਵੀ ਬਹੁਤ ਚੰਗੀ ਹੈਗੀ, ਤੁਸੀਂ ਵੇਖ ਸਕਦੇ ਹੋ ਜੀ। ਇਹ ਜਰਸੀਆਂ 'ਚ ਪੈਂਦੀ ਹੈਗੀ। ਬਾਈ ਕਹਿੰਦਾ ਪ੍ਰੋਪਰ ਰਿਕਾਰਡ ਤਾਂ ਕੋਈ ਹੈ ਨਹੀਂਗਾ, ਪਰ ਜਿਵੇਂ ਵੱਛੀਆਂ ਦੇ ਪ੍ਰਿੰਟ ਆ ਜਦ ਵੀ ਦਿਸ ਰਿਹਾ ਆਪਾਂ ਨੂੰ, ਬੋਦੀ ਬਾਦੀ ਹੈਗੀ, ਉਸ ਹਿਸਾਬ ਨਾਲ ਫੁੱਲ ਜਦ ਬਰੀਡ ਵਾਲੀਆਂ ਵਾ। ਮੁੱਲ ਬਾਈ ਇਹਦਾ?
ਇਹਦਾ ਬਈ 14,000 ਰੁਪਈਆ।
ਵਿੱਚੋਂ ਛੋਟ ਛੱਪਾ ਹੋ ਜਾਊਗਾ। ਹਾਂਜੀ, ਝੋਲੀ ਵਿਖਾ ਦੇ ਬਾਈ ਮਾੜੀ ਇਹਦੀ ਵੀ।
ਕਰ ਦਿਆਂਗੇ। ਹਾਂਜੀ, ਚਾਰ ਹੀ ਥਣ ਇਹਦੀ ਬਹੁਤ ਸੋਹਣਾ।
ਹਾਂਜੀ, ਲਓ ਵੀ ਦੋਸਤੋ, ਝੋਲੀ ਇਹਦੀ ਵੀ ਚਾਰ ਹੀ ਥਣ ਆਗੇ ਤੇ ਵੇਖ ਸਕਦੇ ਹੋ ਜੀ, ਗੁਲਾਬੀ ਥਣ ਆ ਪੂਰੇ ਮੋਟੇ, ਪੰਜਾਬ ਵਾਲੀ ਜਰਸੀ, ਚੰਗੀ ਵਹਿੜ ਤਿਆਰ ਹੋਊਗੀ।
ਮੋਟੇ
ਅੱਜ ਦੀ ਵੀਡੀਓ ਵਿੱਚ ਬਾਈ ਦੇ ਚਾਰ ਨਗ ਸੇਲ ਸੀ, ਤਿੰਨ ਐਚ ਬੜਾ ਫੁੱਲ ਚੰਗੀਆਂ ਪ੍ਰਿੰਟ ਵਾਲੀਆਂ ਤੇ ਇੱਕ ਜਰਸੀ ਵੱਛੀ, ਕਿਉਂਕਿ ਕੋਈ ਪ੍ਰੋਪਰ ਕਾਰਡ ਨੇ ਝੂਠ ਬਾਈ ਕਹਿੰਦਾ ਆਪਾਂ ਮਾਰਨਾ ਨਹੀਂਗਾ। ਇਸ ਲਈ ਜਿਹੜੇ ਵੀਰ ਦੇ ਪਸੰਦ ਨਗ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਜੇ ਜੋੜਾ ਲੈ ਲਓਗੇ ਤਾਂ ਵੱਧ ਮਾਨਤਾਨ ਹੋ, ਕਿਸੇ ਬੰਦੇ ਚਾਰ ਲੈ ਲਓ, ਚਾਰ ਲੈ ਲਓਗੇ ਤਾਂ ਉਦੋਂ ਥੋੜਾ ਵੱਧ ਮਾਨਤਾਨ ਹੋ ਜਾਊਗਾ। ਟਰਾਂਸਪੋਰਟ ਦੀ ਸੁਵਿਧਾ
ਜੇ ਕੋਈ ਚਾਰ ਲੈ ਲੂਗਾ ਤਾਂ ਆਪਾਂ ਟਰਾਂਸਪੋਰਟ ਫ੍ਰੀ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਲਓ, ਜੇ ਕੋਈ ਚਾਰ ਲੈ ਜਾਵੇ ਬਾਈ ਟਰਾਂਸਪੋਰਟ ਦਾ ਜਿੱਥੋਂ ਵੀ ਲੈਣਾ ਸਾਰੇ ਪੰਜਾਬ 'ਚ ਤੁਹਾਨੂੰ ਟਰਾਂਸਪੋਰਟ ਫ੍ਰੀ ਕਰ ਦੂਗਾ। ਬਾਕੀ ਤੁਹਾਡੇ ਫਿੱਟ ਆਉਣ ਤੇ ਜਿਹੜੀ ਤੁਹਾਡੇ ਫਿੱਟ ਆ ਗਈ, ਤੁਸੀਂ ਉਹ ਬਾਈ ਤੋਂ ਲੈ ਲਿਓ। ਵੱਛੀਆਂ ਚੰਗੀਆਂ ਬਾਈ ਦੀਆਂ, ਜਿਹੜੀ ਗੱਲ ਕਰਨ ਵਾਲੀ ਹੈ। ਜਦ ਕੋਲੇ ਆਉਂਗੇ ਤੁਹਾਡਾ ਵੇਖ ਕੇ ਮਨ ਖੁਸ਼ ਹੋਊਗਾ। ਜੇ ਆਪਾਂ ਘਰੇ ਵੀ ਨਿਗੋਰ ਆਪਣੇ ਨਹੀਂ ਹੁੰਦੇ, ਸਵੀਆਂ ਪਲੀਆਂ ਹੋ ਕੇ ਲਿੱਸੀਆਂ ਫਿੱਕੀਆਂ ਨਹੀਂ ਗੀਆਂ। ਦੋ ਵੱਛੀਆਂ ਤਕਰੀਬਨ ਤਕਰੀਬਨ ਜਮਾਂ ਤਿਆਰ ਹੀ ਆ, ਬਸ ਮਹੀਨੇ ਮਹੀਨੇ ਬਣ ਜਾਣਗੀਆਂ ਤੇ ਦੋ ਹੋਰ 3 ਮਹੀਨੇ ਬਣ ਜਾਣਗੀਆਂ। ਜਾਂ ਨਗ ਪਸੰਦ ਬਾਈ ਨਾਲ ਗੱਲਬਾਤ ਕਰ ਲਿਓ। ਵੀਡੀਓ ਐਂਡ ਤੱਕ ਦੇਖਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।